ਜਲੰਧਰ ਦੇ ਵਿੱਚ ਇੱਕ ਵਾਰ ਤੋਂ ਫਿਰ ਮੌਸਮ ਕਿਹੜਾ ਬਦਲਾਵ ਦੇ ਵਿੱਚ ਹੈ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਜਲੰਧਰ ਦੇ ਵਿੱਚ ਇੱਕ ਵਾਰ ਤੋਂ ਫਿਰ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੇ ਵਿੱਚ ਇੱਕ ਵਾਰ ਤੋਂ ਫਿਰ ਕਿਹੜਾ ਮੌਸਮ ਹੈ ਬਦਲਾਵ ਦੇ ਵਿੱਚ ਆ ਰਿਹਾ ਹੈ ਤੇ ਉੱਥੇ ਹੀ ਹੁਣ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਲੋਕਾਂ ਨੂੰ ਕਿਹੜਾ ਬਾਰਿਸ਼ ਦੇ ਵਿੱਚ ਇਹ ਜੋ ਹੈ ਪਰੇਸ਼ਾਨੀ ਦਾ ਤਾਂ ਸਾਹਮਣਾ ਜ਼ਰੂਰ ਕਰਨਾ ਪਏਗਾ ਤੇ ਉੱਥੇ ਲੋਕਾਂ ਨੂੰ ਰਾਹਤ ਕਿਹੜੀ ਹੈ ਗਰਮੀ ਤੋਂ ਜ਼ਰੂਰ ਮਿਲੀ ਹੋਏਗੀ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਵਿੱਚ ਇਹ ਕਿਹੜੀ ਹੈ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਮੌਸਮ ਵਿਭਾਗ ਵੱਲੋਂ ਜੋ ਹੈ ਅਲਰਟ ਜਾਰੀ, ਯੈਲੋ ਜੋ ਹੈ ਰੈੱਡ ਅਲਰਟ ਜਾਰੀ ਕੀਤਾ ਗਿਆ ਸੀ ਔਰ ਇਸ ਸੰਬੰਧ ਦੇ ਵਿੱਚ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜੋ ਬਾਰਿਸ਼ ਹੋ ਰਹੀ ਹੈ, ਪਹਿਲੇ ਕਾਲੇ ਬੱਦਲ ਛਾ ਜਾਂਦੇ ਨੇ ਤੇ ਇੱਕੋ ਦਮ ਕਿਹੜਾ ਹਨੇਰੀ ਤੂਫਾਨ ਚੱਲਦਾ, ਉਸ ਤੋਂ ਬਾਅਦ ਕਿਹੜਾ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਜਲੰਧਰ ਦੇ ਤਸਵੀਰਾਂ ਦਿਖਾ ਰਿਹਾ। ਜਲੰਧਰ ਦੇ ਵਿੱਚ ਕੁਝ ਘੰਟੇ ਪਹਿਲੇ ਇਹ ਧੁੱਪ ਗਰਮੀ ਹੁੰਦੀ ਹੈ, ਗਰਮੀ ਤੋਂ ਬਾਅਦ ਇੱਕੋ ਦਮ ਬੱਦਲ ਛਾ ਜਾਂਦੇ ਨੇ, ਬੱਦਲ ਤੋਂ ਬਾਅਦ ਇੱਕੋ ਦਮ ਕਿਹੜੀ ਹੈ ਇਹ ਹਨੇਰੀ ਤੂਫਾਨ ਚੱਲਦਾ ਹੈ। ਹਨੇਰੀ ਤੂਫਾਨ ਤੋਂ ਬਾਅਦ ਜੋ ਆ ਮੀਂਹ ਜੋ ਆ ਤੁਸੀਂ ਦੇਖ ਰਹੇ ਹੋ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਲੋਕਾਂ ਨੂੰ ਆਵਾਜਾਈ ਦੇ ਵਿੱਚ ਜੋ ਵਹੀਕਲ ਹੈ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਤਾਂ ਜ਼ਰੂਰ ਕਰਨਾ ਪਏਗਾ। ਉੱਥੇ ਕਿਹੜਾ ਮੌਸਮ ਦੇ ਵਿੱਚ ਹੈ ਬਦਲਾਵ ਕਿਹੜਾ ਨਜ਼ਰ ਆ ਰਿਹਾ, ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਮੌਸਮ ਵਿਭਾਗ ਵੱਲੋਂ ਕਿਹਾ ਗਿਆ ਸੀ ਇਹ ਪੰਜਾਬ ਦੇ ਜੋ ਹੈ ਕੋਈ ਜ਼ਿਲ੍ਹਿਆਂ ਦੇ ਵਿੱਚ ਜੋ ਹੈ ਬਾਰਿਸ਼ ਹੋਏਗੀ ਤੇ ਉੱਥੇ ਹੀ ਇਹ ਜੋ ਹੈ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਵੀ ਹੁਣ ਬਾਰਿਸ਼ ਜਿਹੜੀ ਆ ਹੋਣੀ ਸ਼ੁਰੂ ਹੋ ਚੁੱਕੀ ਹੈ। ਤੁਹਾਨੂੰ ਤਸਵੀਰਾਂ ਜਲੰਧਰ ਦੀਆਂ ਦਿਖਾ ਰਿਹਾ। ਕੈਮਰਾਮੈਨ ਮਾਨਵ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਜਲੰਧਰ ਦੇ ਵਿੱਚ ਇੱਕ ਵਾਰ ਤੋਂ ਫਿਰ ਮੌਸਮ ਕਿਹੜਾ ਬਦਲਾਵ ਦੇ ਵਿੱਚ ਹੈ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਜਲੰਧਰ ਦੇ ਵਿੱਚ ਇੱਕ ਵਾਰ ਤੋਂ ਫਿਰ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੇ ਵਿੱਚ ਇੱਕ ਵਾਰ ਤੋਂ ਫਿਰ ਕਿਹੜਾ ਮੌਸਮ ਹੈ ਬਦਲਾਵ ਦੇ ਵਿੱਚ ਆ ਰਿਹਾ ਹੈ ਤੇ ਉੱਥੇ ਹੀ ਹੁਣ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਲੋਕਾਂ ਨੂੰ ਕਿਹੜਾ ਬਾਰਿਸ਼ ਦੇ ਵਿੱਚ ਇਹ ਜੋ ਹੈ ਪਰੇਸ਼ਾਨੀ ਦਾ ਤਾਂ ਸਾਹਮਣਾ ਜ਼ਰੂਰ ਕਰਨਾ ਪਏਗਾ ਤੇ ਉੱਥੇ ਲੋਕਾਂ ਨੂੰ ਰਾਹਤ ਕਿਹੜੀ ਹੈ ਗਰਮੀ ਤੋਂ ਜ਼ਰੂਰ ਮਿਲੀ ਹੋਏਗੀ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਵਿੱਚ ਇਹ ਕਿਹੜੀ ਹੈ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਮੌਸਮ ਵਿਭਾਗ ਵੱਲੋਂ ਜੋ ਹੈ ਅਲਰਟ ਜਾਰੀ, ਯੈਲੋ ਜੋ ਹੈ ਰੈੱਡ ਅਲਰਟ ਜਾਰੀ ਕੀਤਾ ਗਿਆ ਸੀ ਔਰ ਇਸ ਸੰਬੰਧ ਦੇ ਵਿੱਚ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜੋ ਬਾਰਿਸ਼ ਹੋ ਰਹੀ ਹੈ, ਪਹਿਲੇ ਕਾਲੇ ਬੱਦਲ ਛਾ ਜਾਂਦੇ ਨੇ ਤੇ ਇੱਕੋ ਦਮ ਕਿਹੜਾ ਹਨੇਰੀ ਤੂਫਾਨ ਚੱਲਦਾ, ਉਸ ਤੋਂ ਬਾਅਦ ਕਿਹੜਾ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਜਲੰਧਰ ਦੇ ਤਸਵੀਰਾਂ ਦਿਖਾ ਰਿਹਾ। ਜਲੰਧਰ ਦੇ ਵਿੱਚ ਕੁਝ ਘੰਟੇ ਪਹਿਲੇ ਇਹ ਧੁੱਪ ਗਰਮੀ ਹੁੰਦੀ ਹੈ, ਗਰਮੀ ਤੋਂ ਬਾਅਦ ਇੱਕੋ ਦਮ ਬੱਦਲ ਛਾ ਜਾਂਦੇ ਨੇ, ਬੱਦਲ ਤੋਂ ਬਾਅਦ ਇੱਕੋ ਦਮ ਕਿਹੜੀ ਹੈ ਇਹ ਹਨੇਰੀ ਤੂਫਾਨ ਚੱਲਦਾ ਹੈ। ਹਨੇਰੀ ਤੂਫਾਨ ਤੋਂ ਬਾਅਦ ਜੋ ਆ ਮੀਂਹ ਜੋ ਆ ਤੁਸੀਂ ਦੇਖ ਰਹੇ ਹੋ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਲੋਕਾਂ ਨੂੰ ਆਵਾਜਾਈ ਦੇ ਵਿੱਚ ਜੋ ਵਹੀਕਲ ਹੈ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਤਾਂ ਜ਼ਰੂਰ ਕਰਨਾ ਪਏਗਾ। ਉੱਥੇ ਕਿਹੜਾ ਮੌਸਮ ਦੇ ਵਿੱਚ ਹੈ ਬਦਲਾਵ ਕਿਹੜਾ ਨਜ਼ਰ ਆ ਰਿਹਾ, ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਮੌਸਮ ਵਿਭਾਗ ਵੱਲੋਂ ਕਿਹਾ ਗਿਆ ਸੀ ਇਹ ਪੰਜਾਬ ਦੇ ਜੋ ਹੈ ਕੋਈ ਜ਼ਿਲ੍ਹਿਆਂ ਦੇ ਵਿੱਚ ਜੋ ਹੈ ਬਾਰਿਸ਼ ਹੋਏਗੀ ਤੇ ਉੱਥੇ ਹੀ ਇਹ ਜੋ ਹੈ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਵੀ ਹੁਣ ਬਾਰਿਸ਼ ਜਿਹੜੀ ਆ ਹੋਣੀ ਸ਼ੁਰੂ ਹੋ ਚੁੱਕੀ ਹੈ। ਤੁਹਾਨੂੰ ਤਸਵੀਰਾਂ ਜਲੰਧਰ ਦੀਆਂ ਦਿਖਾ ਰਿਹਾ। ਕੈਮਰਾਮੈਨ ਮਾਨਵ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।